ਇਹਦੇ ਵਿੱਚ।
ਅਸ਼ਵਗੰਧਾ?
ਹਾਂ, ਆਹ ਪਨੀਰੀ ਹੈ।
ਕੀ ਗ੍ਰੀਨ ਟੀ, ਕੀ ਕੀ ਕਹਿੰਦੇ ਇਹਨੂੰ?
Green tea.
ਹਾਂ।
ਸੈਂਟ ਦਾ ਬੂਟਾ।
ਤੇ ਲੈਮਨ ਗ੍ਰਾਸ, ਇਹਦੇ ਵਿੱਚ ਨਿੰਬੂ ਵਰਗੀ ਖੁਸ਼ਬੂ ਆਉਂਦੀ ਹੈ।
ਬਹੁਤ ਸੋਹਣੀ।
ਹਾਂ, ਲੱਗਿਆ ਸਾਡੇ ਘਰ।
ਨਾਲ ਇਹਨੂੰ।
ਅੱਛਾ, ਡੰਗਰ ਨਹੀਂ ਖਾਂਦੇ। ਡੰਗਰ ਗੰਨੇ ਨੂੰ ਵੈਸੇ ਟੁੱਟ ਕੇ ਪੈਂਦੇ ਆ।
ਆਪਾਂ ਇਹ ਨਹੀਂ ਖਾਂਦੇ, ਇਹਨੂੰ ਨਹੀਂ ਖਾਂਦੇ।
ਇਹ ਕਿਸ ਕੰਮ ਆਉਂਦਾ ਗੰਨਾ ਇਹ?
ਇਹ ਜਿਹਨਾਂ ਨੂੰ ਸ਼ੂਗਰ ਹੈ ਨਾ, ਇਹ ਰੋਜ਼ ਪੀਂਦੇ ਆ।
ਰੋਜ਼ ਪੀਂਦੇ ਕੱਢ ਕੇ?
ਹਾਂ।
ਗੱਠਲ ਨਹੀਂ ਖਾਂਦੇ, ਜਦ ਕਿ ਗੰਨੇ ਦੀ ਗੱਠਲ ਨੂੰ ਬਹੁਤ ਜ਼ਿਆਦਾ ਪੈਂਦੇ ਆ ਡੰਗਰ, ਮਿੱਠੀ ਹੁੰਦੀ ਹੈ ਨਾ।
ਪਰ ਇਹ ਇਹਨਾਂ ਨਹੀਂ ਖਾਂਦੇ ਕਿ ਇਹ ਕੌੜਾ ਹੁੰਦਾ।
ਹਾਂ, ਠੀਕ ਹੈ। ਅੱਛਾ, ਇਹਨੂੰ ਰਤਨ ਜੋਤ ਕਹਿੰਦੇ ਆ।
ਹਾਂ, ਤੇ ਮੂੰਹ ਪੀੜ ਕਿੰਨੀ ਹੁੰਦੀ ਹੋਵੇ, ਦੋ ਤਿੰਨ ਤੁਪਕੇ ਮੂੰਹ 'ਚ ਪਾ ਕੇ ਨਾ, ਜ਼ੋਰ ਜ਼ੋਰ ਦੀ ਝੱਗ ਬਣਾ ਕੇ ਅੰਦਰ ਲੰਘਾ ਦਿਓ, 5-6 ਸਕਿੰਟਾਂ 'ਚ ਮੂੰਹ ਪੀੜ ਦੂਰ।
ਹਾਂ ਹਾਂ। ਅੱਛਾ।
ਸਰਵਾਈਕਲ ਦਾ ਕੋਈ ਇਲਾਜ ਨਹੀਂ। ਡਾਕਟਰ ਕੀ ਕਰਦੇ, ਬੰਦੇ ਕੁੱਤਾ ਬਣਾ ਦਿੰਦੇ ਆ, ਪਟਾ ਜੂ ਲਾ ਦਿੰਦੇ ਨੇ ਗਲ 'ਚ।
ਹਾਂ, ਹਾਂ, ਹਾਂ।
ਇਹਦਾ ਨਾ ਦੋ ਤੁਪਕਿਆਂ ਨਾਲ 5 ਮਿੰਟਾਂ 'ਚ ਸਰਵਾਈਕਲ ਦੂਰ।
ਕੀ ਨਾਂ ਪਾਪਾ ਜੀ ਆਪਣਾ ਤੇ ਕਦੋਂ ਤੋਂ ਇਹ ਬੂਟੇ ਵੰਡਣ ਦਾ ਕੰਮ ਸ਼ੁਰੂ?
ਵੇਖੋ ਜੀ, ਮੇਰਾ ਨਾਂ ਜਸਬੀਰ ਸਿੰਘ ਹੈ। ਪਿਛਲਾ ਪਿੰਡ ਸਾਡਾ ਬੁੱਢਾ ਡੱਲਾ, ਪਿਤਾ ਜੀ ਦਾ ਨਾਂ ਸਰਦਾਰ ਸਾਧੂ ਸਿੰਘ। ਹਾਂਜੀ। ਤੇ ਬੂਟੇ ਵੰਡਣੇ ਮੈਂ ਜੀ ਤਕਰੀਬਨ 71 ਸੰਨ ਤੋਂ ਬੂਟੇ ਵੀ ਤੇ ਆਪਣਾ ਨਾਲ ਮੈਂ ਲੋਕਾਂ ਨੂੰ ਧਾਰਮਿਕ ਲਿਟਰੇਚਰ ਵੀ ਵੰਡਣਾ, ਪਿੰਗਲਵਾੜੇ ਦਾ ਤੇ ਸ਼੍ਰੋਮਣੀ ਕਮੇਟੀ ਦਾ। ਉਹ ਫ੍ਰੀ ਲਿਟਰੇਚਰ ਹੁੰਦਾ ਹੈ, ਜਿਹੜਾ ਕਿ ਵਾਤਾਵਰਨ ਪ੍ਰਤੀ ਤੇ ਗੁਰੂਆਂ ਦੀਆਂ ਜੀਵਨੀਆਂ ਪ੍ਰਤੀ ਹੁੰਦਾ ਜੀ, ਜਿਹਦੇ ਨਾਲ ਬੰਦੇ ਦੀ ਨਾ ਸੋਚ ਬਦਲੀ ਜਾਂਦੀ ਹੈ, ਤਕਰੀਬਨ ਚੰਗੀ ਸੋਚ ਆ ਜਾਂਦੀ ਉਹਨਾਂ 'ਚ।
ਕਿਹੜੇ ਕਿਹੜੇ ਬੂਟੇ ਵੰਡਦੇ ਹੋ?
ਵੇਖੋ ਜੀ, ਮੈਂ ਬੂਟੇ ਵੰਡਾਂ ਜੀ ਨਿੰਮ, ਤੁਲਸੀ, ਨਿਆਜ਼ਬੋ, ਕੁਵਾਰ ਗੰਦਲ, ਅਸ਼ਵਗੰਧਾ, ਸਟੀਵੀਆ, ਨਾਗਦੋਣ। ਹਾਂਜੀ, ਤੇ ਕੁਝ ਇਹੋ ਜਿਹੇ ਬੂਟੇ ਹੁੰਦੇ ਜਿਹੜੇ ਮੈਂ ਬਾਗਾਂ ਚੋਂ ਲਿਆਉਣਾ, ਹੁੰਦੇ ਬਹੁਤ ਵਧੀਆ ਨੇ, ਕਈਆਂ ਦੇ ਨਾਮ ਹੀ ਨਹੀਂ ਪਤਾ ਹੁੰਦਾ ਜਿਵੇਂ ਬੰਦਾ।
ਕੀ ਸੋਚ ਕੇ ਬੂਟੇ ਵੰਡਣ ਦਾ ਕੰਮ ਸ਼ੁਰੂ ਕੀਤਾ? ਮਨ ਚ ਆਇਆ, ਕੀ ਮਨ ਚ ਆਇਆ?
ਮਨ 'ਚ ਆਇਆ, ਵੇਖਿਆ ਵੀ ਲੋਕ ਬੂਟੇ ਵੱਢੀ ਜਾਂਦੇ ਨੇ ਤੇ ਲਾਉਂਦੇ ਹੈ ਨਹੀਂ। ਤੇ ਇੱਕ ਤੇ ਵੇਖੋ, ਜਿਹੜੇ ਬੂਟੇ ਦਾ ਜਿਹੜਾ ਬਾਲਣ ਹੈ ਨਾ, ਇਹਦਾ ਨੁਕਸਾਨ ਕੋਈ ਨਹੀਂ ਗਾ ਧੂੰਏਂ ਦਾ। ਨੁਕਸਾਨ ਹੈਗਾ ਜਿਵੇਂ ਕਾਰਾਂ ਦੇ ਧੂੰਏਂ ਹੋਣ, ਜਿਹੜੀ ਧਰਤੀ ਦੇ ਥੱਲਿਓਂ ਜਿਹੜੀ ਚੀਜ਼ ਨਿਕਲ ਕੇ ਅਸੀਂ ਬਾਲਾਂਗੇ ਨਾ, ਉਹਦਾ ਸਾਨੂੰ ਨੁਕਸਾਨ ਆ, ਜਿਵੇਂ ਕੋਲਾ ਹੋਇਆ, ਪੈਟਰੋਲ ਹੋਇਆ, ਮਿੱਟੀ ਦਾ ਤੇਲ ਹੋਇਆ, ਜਿਹੜੀ ਉੱਪਰ ਜ਼ਮੀਨ ਦੇ ਉੱਪਰ ਆ ਨਾ, ਜਿਵੇਂ ਦਰਖਤ ਨੇ। ਕਦੀ ਇਹ ਹੁੰਦਾ ਸੀ ਪਿੰਡਾਂ ਦੇ ਦੁਆਲੇ ਦੁਆਲੇ ਧੂੰਏਂ ਦਾ ਘੇਰਾ ਹੁੰਦਾ ਸੀ ਤੇ ਕੋਈ ਮੱਛਰ ਮੱਖੀ ਘੱਟ ਬਹੁਤ ਹੁੰਦੀ ਸੀਗੀ। ਹੁਣ ਬੂਟੇ ਲੋਕੀ ਘਰਾਂ 'ਚ ਵੀ ਡਹਿ ਪਏ ਨੇ ਗੈਸ ਬਾਲਣ। ਹਾਂਜੀ, ਤੇ ਬਾਕੀ ਆ ਜਿਹੜੇ ਵਹੀਕਲ ਨੇ ਸਾਰੇ, ਫੋਰ ਵੀਲਰ, ਟੂ ਵੀਲਰ, ਇਹਨਾਂ ਦਾ ਧੂੰਆਂ ਜਿਹੜਾ ਨਾ, ਇਹ ਅਸਲ ਵਿੱਚ ਖਰਾਬ ਕਰਦਾ ਵਾਤਾਵਰਨ ਨੂੰ। ਬਾਕੀ ਆਹ ਜਿਹੜਾ ਅਸੀਂ ਆਖਦੇ ਨਾ ਪਰਾਲੀ ਸਾੜ ਕੇ ਤੇ ਧੂੰਏਂ ਨਾਲ ਕੋਈ ਨੁਕਸਾਨ ਇਹਦਾ ਨਹੀਂ ਗਾ। ਇਹ ਐਵੇਂ ਇਹ ਜਿਹੜੇ ਨਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਹੀਕਲ ਚੱਲਦੇ ਨੇ, ਗੈਸ ਚੱਲਦੀ ਹੈ, ਪੈਟਰੋਲ ਦੇ ਧੂੰਏਂ ਨਾਲ ਜਦੋਂ ਗਰਮੀ ਹੁੰਦੀ ਹੈ, ਇਹ ਸਾਰਾ ਧੂੰਆਂ ਉੱਪਰ ਚਲਾ ਜਾਂਦਾ ਹੈ।
ਅੱਜ ਦੀ ਜ਼ਿੰਦਗੀ 'ਚ ਬਿਮਾਰੀਆਂ ਆਮ ਹੈ, ਸ਼ੂਗਰ ਵਰਗੀ, ਬੀਪੀ ਵਰਗੀ ਬਿਮਾਰੀ ਆਮ ਹੈ। ਇਹਦੇ ਲਈ ਕਿਹੜੀਆਂ ਕਿਹੜੀਆਂ ਦਵਾਈਆਂ ਯੂਜ਼ ਬੂਟੇ ਯੂਜ਼ ਹੁੰਦੇ ਆ?
ਵੇਖੋ ਜੀ, ਇਹਦੇ 'ਚ ਅਸ਼ਵਗੰਧਾ, ਸਟੀਵੀਆ, ਕੁਆਰ ਗੰਦਲ, ਨਾਲ ਨਿੰਮ ਤੇ ਜਿਹੜੇ ਗਲੋ ਹੈ ਨਾ ਜੀ, ਇਹ ਦੇ ਪਾ ਕੇ ਨਾ ਪਾਣੀ ਪੀਣ ਨਾਲ, ਇਹਦੀ ਦਵਾਈ ਬਣਾ ਕੇ ਪੀਣ ਨਾਲ ਠੀਕ ਹੋ ਜਾਂਦਾ ਹੈ।
ਸਟੀਵੀਆ ਤੇ ਅਸ਼ਵਗੰਧਾ ਵਗੈਰਾ ਘਰਾਂ 'ਚ ਵੀ ਲਗਾ ਕੇ ਯੂਜ਼ ਕੀਤੇ ਜਾਂਦੇ?
ਇਹ ਵੇਖੋ ਜੀ, ਇਹ ਅਸ਼ਵਗੰਧਾ ਹੋਇਆ, ਸਟੀਵੀਆ ਹੋਇਆ, ਕੁਆਰ ਗੰਦਲ ਹੋਈ, ਨਿਆਜ਼ ਬੋਝ ਹੋਇਆ, ਤੁਲਸੀ ਹੋਈ, ਨਾਗਦੋਣ ਹੋਇਆ, ਇਹ ਜਿਹੜੇ ਨਾ ਇਹ ਬੂਟੇ ਗਮਲਿਆਂ 'ਚ ਲੱਗ ਜਾਂਦੇ, ਘਰ ਦੇ ਵਿੱਚ ਗਮਲਿਆਂ ਦੇ ਵਿੱਚ ਲਾਉਣੇ ਚਾਹੀਦੇ। ਨਾਲੇ ਤੇ ਘਰ ਦੀ ਨਾਲ ਹੀ ਇਹ ਜਿਹੜੀ ਗ੍ਰੀਨ ਟੀ ਹੈ, ਇਹ ਵੀ ਗਮਲਿਆਂ 'ਚ ਲੱਗ ਜਾਂਦੇ, ਨਾਲੇ ਤੇ ਘਰ ਦੇ ਵਿੱਚ ਹਰਿਆਵਲ ਜਿਹੀ ਆ ਜਾਂਦੀ ਹੈ। ਨਾਲੇ ਜਦੋਂ ਹਵਾ ਚੱਲਦੀ ਨਾ, ਇਹਨਾਂ ਦੇ ਜਿਹੜੀ ਬਾਸਨਾ ਹੀ ਹੈ, ਇਹਦੇ ਨਾਲ ਹੀ ਜਰਾਸੀਮ ਖਤਮ ਹੋ ਜਾਂਦੇ।
ਅਸ਼ਵਗੰਧਾ ਤੇ ਸਟੀਵੀਆ ਦੇ ਪੱਤੇ ਖਾਦੇ ਜਾਂਦੇ?
ਅਸ਼ਵਗੰਧਾ ਦੇ ਪੱਤੇ ਖਾਈਦਾ, ਨਾਗਦੋਨ ਦੇ ਪੱਤੇ ਖਾਈਦਾ, ਸਟੀਵੀਆ ਦੇ ਪੱਤੇ ਖਾਈਦੇ ਨੇ ਜੀ। ਇਹਨਾਂ ਦੇ ਪੱਤੇ ਖਾਣ ਨਾਲ ਹੀ ਬੰਦਾ ਬਹੁਤ ਫਰਕ ਪੈ ਜਾਂਦਾ ਜੀ। ਸ਼ੂਗਰ ਦੀਆਂ ਦਰਦਾਂ ਹੁੰਦੀਆਂ ਹਨ, ਸਟੀਵੀਆ ਦੇ ਪੱਤੇ ਪੰਜ ਚਾਰ ਮੂੰਹ 'ਚ ਪਾ ਕੇ ਚੂਸ ਕੇ ਅੰਦਰ ਲੰਘਾਉਣਾ ਸ਼ੁਰੂ ਕਰ ਦਿਓ, ਤੁਹਾਡੇ ਦਰਦਾਂ ਉਸੇ ਵੇਲੇ ਘਟਣੇ ਸ਼ੁਰੂ ਹੋ ਜਾਂਦੀ।
ਤੁਹਾਡੇ ਬਾਰੇ ਪਤਾ ਲੱਗਿਆ ਕਿ ਖੂਨਦਾਨ ਵੀ ਕਾਫੀ ਵਾਰੀ ਕਰ ਚੁੱਕੇ ਹੋ, ਕਿੰਨੀ ਵਾਰੀ ਹੁਣ ਤੱਕ ਹੋ ਚੁੱਕਿਆ?
ਵੇਖੋ ਜੀ, ਹੁਣ ਮੇਰਾ ਖੂਨਦਾਨ ਜਿਹੜਾ 200 ਵਾਰ ਤੱਕ ਤੋਂ ਵੱਧ ਹੀ ਹੈ, ਪਰ ਹੁਣ ਨਹੀਂ ਉਹ ਲੈਂਦੇ, ਕਿਉਂ ਉਮਰ ਮੇਰੀ 76 ਸਾਲ ਹੋ ਗਈ ਹੈ। ਇਹ 60 ਸਾਲ ਤੱਕ ਲੈਂਦੇ ਸੀਗੇ, ਪਰ ਫਿਰ ਹੀ ਮੈਂ ਝੂਠ ਝਾਠ ਬੋਲ ਕੇ ਨਾ ਉਹਨਾਂ ਨਾਲ ਭਈ ਮੈਂ ਦਿੰਦਾ ਰਿਹਾ ਜੀ। ਨਾਲ ਮੈਂ ਖੂਨਦਾਨ ਕੈਂਪ
ਬਹੁਤ ਸਾਰੇ ਅਵਾਰਡ ਵੀ ਮਿਲੇ ਹੈ, ਮੋਮੈਂਟੋ ਵੀ ਮਿਲੇ ਹੈ, ਕਿੰਨੇ ਕਿੰਨੇ ਸਨਮਾਨਿਤ ਕੀਤਾ ਤੇ ਕਿੱਥੋਂ ਕਿੱਥੋਂ ਅਵਾਰਡ ਮਿਲੇ ਹੈ?
ਵੇਖੋ ਜੀ, ਮੈਨੂੰ ਸਰਹੰਦ ਫਤਿਹ ਦਿਵਸ ਦੇ ਉੱਤੇ ਵੀ ਮੈਨੂੰ ਸਨਮਾਨਿਤ ਕੀਤਾ ਗਿਆ ਸੀ ਜੀ। ਅਨੰਦਪੁਰ ਸਾਹਿਬ ਦੇ ਸਥਾਪਨਾ ਦਿਵਸ 'ਤੇ ਵੀ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਬਾਦਲ ਵਗੈਰਾ ਅਤੇ ਮਨਜੀਤ ਸਿੰਘ ਜੀਕੇ ਵਗੈਰਾ ਵੱਡੇ ਵੱਡੇ ਲੋਕ ਸਨਮਾਨਿਤ ਹੋਏ ਸੀਗੇ। ਅਤੇ ਬਾਕੀ ਮੈਨੂੰ ਅਕਾਲ ਤਖਤ ਸਾਹਿਬ ਤੋਂ ਵੀ ਮਾਣ ਆਪਣਾ ਪ੍ਰਸ਼ੰਸਾ ਪੱਤਰ ਮਿਲਿਆ। ਸ਼੍ਰੋਮਣੀ ਕਮੇਟੀ ਵੱਲੋਂ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਅਤੇ ਨਾਲ ਮੈਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ। ਖੇਡ ਮੇਲਿਆਂ ਵਿੱਚ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਜੀ। ਮੈਂ ਜਿਵੇਂ ਖੋਖਰ ਫੌਜੀਆਂ, ਕੋਟਲਾ ਚਾਹਲ, ਕੋਟਲਾ ਸਾਹੀਆ ਜੋੜੇ।
ਹੋਰ ਕਿਹੜੇ ਕਿਹੜੇ ਮੰਤਰੀ ਨੇ ਸਨਮਾਨਿਤ ਕੀਤਾ?
ਹੋਰ ਜੀ, ਮੈਨੂੰ ਸੁੱਚਾ ਸਿੰਘ ਲੰਗਾਹ ਐਕਸ ਮੰਤਰੀ ਸੀਗੇ, ਸੁਰਜੀਤ ਕੁਮਾਰ ਜਿਆਣੀ, ਨਵਜੋਤ ਕੌਰ ਸਿੱਧੂ, ਹਾਂਜੀ, ਅਤੇ ਇੱਕ ਸੇਖਵਾਂ ਲੁਧਿਆਣੇ ਤੋਂ ਵੀ ਸੀ ਜੀ ਮੰਤਰੀ ਵੀ ਰਹੇ, ਮੈਨੂੰ ਉਹਨਾਂ ਦਾ ਨਾਂ ਚੇਤਾ ਭੁੱਲ ਗਿਆ।
ਦੇਖੋ
ਉਹ ਹਾਂ, ਉਹ ਸੈਂਟਰ ਦੇ ਮੰਤਰੀ, ਉਹਨਾਂ ਵੀ ਕੀਤਾ ਜੀ, ਕਿਰਨ ਰਿਜੀਜੂ ਨੇ ਵੀ, ਹਾਂਜੀ।
ਹਰਦੀਪ ਪੁਰੀ ਵਗੈਰਾ।
ਅਤੇ ਆਹ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਵੀ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ?
ਮੈਂ ਤਾਂ ਲੋਕਾਂ ਨੂੰ ਇਹ ਕਹਾਂਗਾ ਭਈ ਵੱਧ ਤੋਂ ਵੱਧ ਬੂਟੇ ਲਾਓ, ਖੂਨਦਾਨ ਕਰੋ, ਆਯੁਰਵੈਦਿਕ ਦਵਾਈਆਂ ਨੂੰ ਵਰਤੋ। ਅੰਗਰੇਜ਼ੀ ਦਵਾਈਆਂ ਦਾ ਕੋਈ ਫਾਇਦਾ ਨਹੀਂ, ਨੁਕਸਾਨ ਇਹਨਾਂ ਦਾ ਜ਼ਿਆਦਾ, ਕਿਉਂਕਿ ਇਹ ਇੱਕ ਨਸ਼ਾ ਹੀ ਹੈ। ਹਾਂਜੀ, ਜਿੰਨਾ ਚਿਰ ਦਵਾਈ ਦਾ ਨਸ਼ਾ ਰਹਿੰਦਾ, ਉਨਾ ਚਿਰ ਬੰਦਾ ਠੀਕ ਰਹਿੰਦਾ, ਫਿਰ ਬੰਦਾ ਉਸੇ ਤਰ੍ਹਾਂ ਹੋ ਜਾਂਦਾ।
ਹਾਂਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ, ਨਜ਼ਦੀਕ ਸੰਧੂ ਧਰਮਕੰਡਾ, ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.